ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਬਲੈਕ thar ਵਾਲੀ ਬਰਖਾਸਤ ਲੇਡੀ ਕਾਂਸਟੇਬਲ ਨੂੰ ਲੈ ਕੇ। ਕਾਫੀ ਚਰਚਾ 'ਚ ਆਈ ਜਦੋਂ ਉਸਦੀ ਗੱਡੀ ਦੇ ਵਿੱਚੋਂ ਨਸ਼ਾ ਮਿਲਦਾ, ਪਰ ਹੁਣ ਸਭ ਤੋਂ ਵੱਧ ਚਰਚਾ 'ਚ ਆ ਚੁੱਕੀ ਹੈ ਕਿਉਂਕਿ ਬਾਹਰ ਆਉਂਦੇ ਸਾਰ ਹੀ ਆਪਣੇ ਮਹਿੰਦੀ ਨਾਲ ਹੱਥ ਰੰਗ ਕੇ ਇਸ ਬਰਖਾਸਤ ਲੇਡੀ ਕਾਂਸਟੇਬਲ ਨੇ ਆਪਣੇ ਹੀ ਉਸ ਸਾਥੀ ਦੇ ਨਾਲ ਵਿਆਹ ਕਰਵਾ ਲਿਆ ਜਿਹੜਾ ਕਿ ਪਹਿਲਾਂ ਹੀ ਵਿਆਹਿਆ ਹੋਇਆ ਸੀ। ਇਹ ਖੁਲਾਸਾ ਉਸ ਵਿਅਕਤੀ ਦੀ ਪਹਿਲੀ ਪਤਨੀ ਨੇ ਕੀਤਾ ਜਿਸ ਦਾ ਵਿਵਾਦ ਪਹਿਲਾਂ ਵੀ ਹੋਇਆ ਸੀ। ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਸ ਵਕਤ ਵੀ ਇਸ ਨੇ ਗੰਭੀਰ ਇਲਜ਼ਾਮ ਲਗਾਏ ਸੀ। ਤਾਂ ਹੁਣ ਵੀ ਜਿਹੜੀ ਕਿ ਇਸ ਲੇਡੀ ਦੇ ਵੱਲੋਂ ਕਿਹਾ ਗਿਆ ਕਿ ਉਸ ਦੇ ਘਰ ਵਾਲੇ ਦੇ ਨਾਲ ਉਸ ਦਾ ਤਲਾਕ ਨਹੀਂ ਹੋਇਆ, ਪਰ ਫਿਰ ਵੀ ਇਸ ਅਮਨਦੀਪ ਕੌਰ ਨੇ ਉਸ ਦੇ ਨਾਲ ਦੂਸਰਾ ਵਿਆਹ ਰਚਾਇਆ, ਜਿਹਦੇ ਚੱਲਦੇ ਉਸ ਨੇ ਇਨਸਾਫ ਦੀ ਮੰਗ ਕੀਤੀ ਹੈ। ਆਓ ਜਾਣਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਇਸ ਲੇਡੀ ਨੇ ਹੋਰ ਕੀ ਕੁਝ ਕਿਹਾ ਤੇ ਉੱਥੇ ਹੀ ਇਸ ਮਾਮਲੇ ਦੇ ਉੱਤੇ police ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਗੁਰਮੀਤ ਕੌਰ ਹੈ। ਤੁਸੀਂ ਪਿੱਛੇ ਸਾਰੇ ਜਣੇ ਨੇ ਖਬਰ ਸੁਣੀ ਸੀ, ਜਿਹਨੂੰ thar ਵਾਲੀ ਚਿੱਟੇ ਵਾਲੀ ਕੁਈਨ ਦੇ ਨਾਮ ਤੇ ਜਾਣਿਆ ਜਾਂਦਾ ਸੀ, ਅਮਨਦੀਪ ਕੌਰ, ਜੋ ਕਿ bathinda ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ। ਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ। ਜਦੋਂ ਵੀ ਕਿਤੇ ਕਹਿੰਦੇ ਸੀ, ਇਹ ਕਹਿ ਦਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਹੈ। ਤੁਸੀਂ ਪਿੱਛੇ ਜੀ ਦੇਖਿਆ ਹੈਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ। ਜਦੋਂ ਉਹਨਾਂ ਨੇ ਪਕੜ ਲਿਆ, ਉਸ ਤੋਂ ਬਾਅਦ ਮੈਂ ਇਹ ਗੱਲਾਂ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆ, ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ। ਉਹ ਦੇਖੋ ਜੀ, ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ, ਉਹ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ। ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ, ਕਹਿੰਦੇ ਸੀਗੇ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, court ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ। ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ 6 ਨੰਬਰ ਦਾ, ਉਹਦੇ ਨਾਲ 1 ਤਰੀਕ ਕੱਲ੍ਹ ਦਾ ਵਿਆਹ ਕਰਾ ਲਿਆਗਾ। ਮੈਨੂੰ ਪਤਾ ਨਹੀਂ, ਮੈਂ court ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ court 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ? ਦੱਸੋ ਤੁਸੀਂ ਸਾਰੇ ਜਾਣੇ, ਕਿਹੜੇ court ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ? ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ, ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ, ਮੈਂ ਕਿਵੇਂ ਵਿਆਹ ਕਰਾ ਲਾਂ?
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ?
ਮੇਰੇ ਕੋਲ ਸਬੂਤ ਹੈ ਜੀ, ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ, ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ।
ਕਿੱਥੇ ਵਿਆਹ?
ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ, ਉੱਥੇ ਕਰਾਇਆਗਾ। ਮੈਂ ਅੱਜ ਸਵੇਰੇ ਜਦੋਂ ਮੈਂ ਆਈ ਹਾਂ, ਮੈਂ ਸਾਰੇ ਗੁਰੂ ਘਰ ਜਾ ਕੇ ਆਈ ਹਾਂ, ਜਾਂਚ ਪੜਤਾਲ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ, ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ, ਬਕਾਇਦਾ ਪ੍ਰੂਫ ਲੱਗੇ ਹੁੰਦੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ। ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ, ਕਿਵੇਂ ਲਏ ਆ, ਕਿਸ 2 ਨੰਬਰ ਦੇ ਵਿੱਚ ਕੀ ਕੀਤਾਗਾ। ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ।
ਤੁਹਾਡੇ ਵੀ ਰੱਖੇ ਜਾਂਦੇ ਹੁਣ?
ਗਵਾਹ ਵੀ ਹੈ ਜੀ ਉਹਦੇ ਵਿੱਚ, ਇੱਕ ਗਵਾਹ ਹੈ, ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸਾਈਨ ਨਹੀਂ ਹੋ ਰਹੇ। ਉਹ ਗਵਾਹ ਜਿਹੜਾ ਹੈਗਾ, ਜਿਹੜਾ ਸਾਡਾ ਬੀੜ ਤਲਾਬ ਵਿੱਚ ਘਰ ਹੈਗਾ ਗਾ, ਉਹ ਘਰ ਮੇਰਾ ਸੀਗਾ, ਮੈਂ ਲੋਨਾਂ ਤੇ ਲਿਆ ਸੀ। ਇਸ ਬੰਦੇ ਨੇ ਜਾਣਬੁੱਝ ਕੇ ਉਹ ਬੰਦੇ ਉੱਥੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਜਵਾਕਾਂ ਦੇ ਸਮੇਤ ਉੱਥੇ ਆ ਕੇ ਬਹਿ ਨਾ ਜਾਵੇ।
ਤੁਹਾਡਾ ਤਲਾਕ ਦਾ ਕੇਸ ਚੱਲ ਰਿਹਾ ਨਾ?
ਨਾ ਜੀ, ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ। ਮੇਰਾ ਖਰਚੇ ਦਾ ਚੱਲੀ ਜਾਂਦਾ, ਡੀਵੀ ਐਕਟ ਦਾ ਚੱਲੀ ਜਾਂਦਾ, ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ। ਹਾਂਜੀ।
ਤੁਹਾਡਾ court 'ਚ ਹੈ?
court ਦੇ ਵਿੱਚ ਚੱਲੀ ਜਾਂਦਾ ਜੀ।
ਫਿਰ ਹੁਣ ਤੁਸੀਂ ਕੀ ਗੁਹਾਰ ਲਾ ਰਹੇ ਹੋ? ਇੱਥੇ ਆਏ ਹੋ, ਕਿਹਦੇ ਕੋਲ ਆਏ ਹੋ?
ਪਹਿਲਾਂ ਵੀ ਜੀ ਇਹਨਾਂ ਤੇ ਚਾਰ, ਇਹਦੇ ਤੇ ਦਹੇਜ ਕਰਕੇ ਮਾਰ ਕੁਟਾਈ ਕਰਦਾ ਸੀ, ਇਹਦੇ 498 ਦਾ ਪਰਚਾ ਚੱਲਦਾ ਸੀ। ਫਿਰ ਇਹਨੇ court ਦੇ ਵਿੱਚ ਮੇਰੇ ਥੱਪੜ ਮਾਰਿਆ, ਇਹਦਾ ਫਿਰ ਪਰਚਾ, ਫਿਰ ਇਹ ਚਿੱਟੇ 'ਚ ਫੜਿਆ ਗਿਆ, ਕ੍ਰਿਮੀਨਲ ਬੰਦਾ ਹੈ। ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ। ਇਹਦਾ ਇਹ ਵਿਆਹ ਬਣਦਾ ਨਹੀਂਗਾ, ਇਹ ਗਲਤ ਹੈ ਕਾਨੂੰਨ। ਜੇ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ, ਮੈਨੂੰ ਨਹੀਂ ਪਤਾਗਾ। ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬਹੂੰਗੀ ਬੱਚਿਆਂ ਸਮੇਤ, ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੌਕੇ ਤੇ। police ਵਾਲੇ ਕੋਲ ਗਈ ਆ, ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ, ਤੁਹਾਡੇ court ਦੇ ਵਿੱਚ ਚੱਲਦਾਗਾ, ਤੁਸੀਂ ਉੱਥੇ ਜਾ ਕੇ ਕਰੋ। court ਕੀ ਕਹਿੰਦਾ, ਦੂਜਾ ਵਿਆਹ ਕਰਾ ਲਓ।
ਹੁਣ ਤੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋ?
ਮੈਂ ਮਿਲ ਕੇ ਆਈ ਹਾਂ ਜੀ ਐਸਐਚਓ ਨੂੰ ਉੱਥੇ, ਜਿਹੜਾ ਸਿਵਲ ਲਾਈਨ ਦੇ ਵਿੱਚ। ਕਹਿੰਦਾ ਜੀ ਜਾਂਚ ਪੜਤਾਲ ਹੋਊਗੀ। ਮੈਂ ਕਿਹਾ ਜਾਂਚ ਪੜਤਾਲ ਨਹੀਂ, ਪਿਛਲੀ ਵਾਰੀ ਵੀ ਜਦੋਂ court 'ਚ ਨੇ ਥੱਪੜ ਮਾਰਿਆ ਸੀ, ਮੈਂ ਉਦੋਂ ਵੀ ਕਿਹਾ ਸੀ ਇਹਨੂੰ ਅਰੈਸਟ ਕਰ ਲਓ, ਇਹ ਨਾਮਜ਼ਦ ਹੈਗਾ, ਮੁੜ ਕੇ ਤੁਸੀਂ ਗੱਡੀਆਂ ਲੈ ਕੇ ਮਗਰ ਮਗਰ ਫਿਰੋਗੇ। ਹੁਣ ਵੀ ਇਹੀ ਗੱਲ ਹੈ, ਹੁਣ ਇਹਨੂੰ ਫੜਨਾ ਨਹੀਂਗਾ, ਇਹਨਾਂ ਨੇ ਕੁਛ ਨਹੀਂ ਕਰਨਾ। ਤਫਤੀਸ਼, ਤਫਤੀਸ਼, ਮੇਰੇ ਕੋਲ ਬਕਾਇਦਾ ਪ੍ਰੂਫ ਨੇ, ਹੋਰ ਤਫਤੀਸ਼ ਕੀ ਚਾਹੀਦੇ ਨੇ ਜਦੋਂ ਮੈਂ ਸਬੂਤ ਰਹੀ ਹਾਂ।
ਮਿਲੇ ਹੋ ਕਿਸੇ ਨੂੰ?
ਮੈਂ ਹੁਣ ਜਾਨੀ ਹਾਂ ਜੀ ਅੰਦਰ, ਕੋਈ ਮਿਲੂਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਆਪਦਾ ਪ੍ਰਦਰਸ਼ਨ ਬੱਚਿਆਂ ਦੇ ਨਾਲ ਇੱਥੇ ਕਰੂੰਗੀ। ਇਹਨਾਂ ਦਾ ਪਰਚਾ ਦਰਜ ਕੀਤਾ ਜਾਵੇ ਇਸ ਬੰਦੇ ਤੇ ਤੇ ਇਸ ਜਨਾਨੀ ਤੇ। ਇਹ ਬਾਹਰ ਆ ਕੇ ਵੀ ਚਿੱਟੇ ਦਾ ਕੰਮ ਹੀ ਕਰ ਰਹੇ ਨੇ, ਇਹ ਦੋ ਨੰਬਰ ਦਾ ਹੀ ਕੰਮ ਕਰਦੇ ਨੇ। ਸੋਨੂ ਦਾ ਕੰਮ ਹੈ ਵੱਡੇ ਵੱਡੇ ਅਧਿਕਾਰੀਆਂ ਕੋਲ ਛੱਡ ਆਣਾ ਕੁੜੀਆਂ, ਉਸ ਤੋਂ ਬਾਅਦ ਉਹ ਚੱਕ ਕੇ ਵਾਪਸ ਲੈ ਆਣਾਗਾ। ਇਹ ਕੰਮ ਇਹਨਾਂ ਨੇ ਧੰਦਾ ਬਣਾ ਰੱਖਿਆਗਾ। ਕੋਈ ਵੀ ਬੰਦਾ ਜੇਲ੍ਹ ਚੋਂ ਆਉਂਦਾ ਨਾ, ਰੋਟੀ ਖਾਣ ਜੋਗੀ ਨਹੀਂ ਹੁੰਦੀ ਕਿਸੇ ਕੋਲ, ਠੀਕ ਹੈ, ਭੁੱਖਾ ਮਰਦਾਗਾ, ਕਿਉਂਕਿ ਇਹਨਾਂ ਦਾ ਅੱਗਾ ਪਿੱਛਾ ਕੁਛ ਹੈ ਹੀ ਨਹੀਂਗਾ। ਤੇ ਹੁਣ ਇਹ ਕੀ ਖਾਂਦੇ ਨੇ?
ਇੱਕ ਮਿੰਟ, ਇਹ ਤੁਸੀਂ ਕਹਿੰਦੇ ਕ੍ਰਿਮੀਨਲ ਬੰਦੇ ਆ, ਫਿਰ ਇਹਨਾਂ ਦਾ ਕੌਣ ਸਾਥ ਦੇ ਰਿਹਾ? ਕੀ ਲੱਗਦਾ ਕੌਣ ਕ੍ਰਿਮੀਨਲ ਦਾ? ਕਹਿੰਦੀ police ਕੇ ਭਗਵੰਤ ਮਾਨ ਸਰਕਾਰ ਕਹਿੰਦੀ ਕ੍ਰਿਮੀਨਲ ਦੇ ਖਿਲਾਫ ਲਗਾਤਾਰ ਕਾਰਵਾਈ।
ਭਗਵੰਤ ਮਾਨ ਕਹਿੰਦੀ ਹੈ ਜੀ, ਜਿਹੜੇ ਘਰ ਢਾਈ ਜਾਂਦੀ ਹੈ। ਆ thar ਵਾਲੀ ਦਾ ਕਿਉਂ ਨਹੀਂ ਘਰ ਢਾਇਆ? ਸਾਰੇ ਕਹਿੰਦੇ ਸੀਗੇ ਕਦੋਂ ਢਾਊਗਾ ਜੀ, ਕਦੋਂ ਢਾਊਗਾ। ਮੈਂ ਉਦੋਂ ਵੀ ਕਿਹਾ ਸੀ ਨਹੀਂ ਢਹਿੰਦਾ, ਕਿਉਂਕਿ ਇਹਨਾਂ ਨੇ ਇੱਕ ਹਊਆ ਬਣਾ ਲਿਆ ਵੀ ਅਸੀਂ ਪੰਜ ਪਰਚੇ ਕੱਟਣੇ ਨੇ ਸ਼ਾਮ ਨੂੰ, ਕੱਟ ਕੇ ਰਿਕਾਰਡ ਦੇ ਵਿੱਚ ਦੇਣੇ ਆ ਵੀ ਆ ਚਿੱਟੇ ਵਾਲੇ ਦਾ ਘਰ ਹੈਗਾ। ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹ ਘਰ ਢਾਤਾ ਜੀ, ਨਾਮ ਦੇਤਾ ਜੀ ਨਸ਼ਾ ਛਡਾਊ ਜੀ, ਜੀ ਇਹ ਨਸ਼ਾ ਅਭਿਆਨ ਚੱਲੀ ਜਾਂਦਾਗਾ। ਇਹ ਸਭ ਢੋਂਗ ਰਚਿਆ ਹੋਇਆਗਾ, ਹੋਰ ਕੁਛ ਨਹੀਂ।
ਨਹੀਂ, ਫਿਰ ਇਹਨਾਂ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਕੀ ਲੱਗਦਾ ਇਹਨਾਂ ਦੇ ਪਿੱਛੇ ਕੌਣ ਹੈ, ਕੌਣ ਨਹੀਂ?
ਬਸ ਜੀ ਅਧਿਕਾਰੀ ਨੇ ਇਹਨਾਂ ਦੇ ਪਿੱਛੇ।
ਕੌਣ ਅਧਿਕਾਰੀ?
ਮੈਂ ਪਹਿਲਾਂ ਵੀ ਕਿਹਾ ਸੀਗਾ ਜੇ ਮੇਰੀ ਕੋਈ ਸੁਣਵਾਈ ਨਹੀਂ ਕਰੂਗਾ, ਤੇ ਹੁਣ ਵੀ ਇਹ ਕਹਿੰਨੀ ਆ ਜੇ ਸੁਣਵਾਈ ਨਹੀਂ ਕਰਨਗੇ ਤਾਂ ਮੈਨੂੰ ਇਸ ਵਾਰ ਮਜਬੂਰ ਹੋਣਾ ਪਊਗਾ। ਪਿਛਲੀ ਵਾਰੀ ਤਾਂ ਗੱਲ ਸੀਗੀ ਵੀ ਲੋਕਾਂ ਨੂੰ ਬਰਬਾਦ ਕਰਦੀ ਸੀਗੀ, ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਦੀ ਸੀ, ਪਰ ਹੁਣ ਘਰ ਮੇਰਾ ਘਰ ਉੱਜੜਿਆ, ਅੱਜ ਮੇਰਾ ਘਰ ਜਮਾ ਉੱਜੜ ਗਿਆਗਾ। ਠੀਕ ਹੈ, ਇਹ ਬੰਦੇ ਨੇ ਮੇਰੇ ਬਿਨਾਂ ਪਰਮਿਸ਼ਨ ਤੋਂ ਬੱਚਿਆਂ ਨੂੰ ਮੈਨੂੰ ਤਲਾਕ ਦਿੱਤੇ ਬਗੈਰ ਇੰਨੇ ਵਿਆਹ ਕਰਾ ਲਿਆਗਾ। ਮੈਂ ਹੁਣ ਜਮਾ ਵੀ ਬਰਦਾਸ਼ਤ ਨਹੀਂ ਕਰੂੰਗੀ, ਚਾਹੇ ਉਹਦੇ ਕਰਕੇ ਮੈਨੂੰ ਜਿੰਨਾ ਮਰਜ਼ੀ ਤੇ ਸੰਘਰਸ਼ ਕਰਨਾ ਪਵੇ।
ਪਿਛਲੀ ਵਾਰ ਤੁਸੀਂ ਕਿਹਾ ਸੀ ਵੀ ਕੋਈ ਵੱਡੇ ਵੱਡੇ ਅਧਿਕਾਰੀ ਦੇ ਪਿੱਛੇ ਉਹਨਾਂ ਦੇ ਨਾਂ ਉਜਾਗਰ
ਹੈਗੇ ਆ ਜੀ, ਹੈਗੇ ਆ, ਹੈਗੇ ਆ ਜੀ। ਆ ਬੈਠੇ ਨੇ ਜਲੰਧਰ ਬੈਠੇ, ਲੁਧਿਆਣੇ ਬੈਠੇ ਹੈਗੇ ਆ। ਜਦੋਂ ਨਾਂ ਲੱਗਿਆ ਨਾ, ਨਾਮ ਵੀ ਲਵਾਂਗੀ ਮੈਂ, ਕੋਈ ਗੱਲ ਨਹੀਂ, ਇਸ ਵਾਰ ਕੋਈ ਗੱਲ ਨਹੀਂ।
ਸਰ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਕੀ ਕਹਿਣਾ ਚਾਹੋਗੇ, ਇੱਕ ਮਹਿਲਾ ਆਈ ਸੀ?
ਬਸ ਇਹਨਾਂ ਨੇ, ਗੁਰਮੀਤ ਕੌਰ ਆਏ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋ ਜਾਊਗੀ ਜੀ ਫੈਕਟਸ ਦੇ ਆਧਾਰ ਤੇ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਕਿਹੜਾ ਗੁਰਦੁਆਰਾ ਸਾਹਿਬ ਹੈ ਜੀ?
ਗੁਰਦੁਆਰਾ ਦਰਸ਼ਨ ਪ੍ਰਕਾਸ਼ ਜੀ।
ਤੇ ਇੱਕ ਕੱਲ ਕੋਈ ਇੱਥੇ ਆਨੰਦ ਕਾਰਜ ਹੋਇਆ ਲੜਕੇ ਲੜਕੀ ਦੇ ਜੀ।
ਕੱਲ੍ਹ ਸਾਡੇ ਕੋਲ ਬਲਵਿੰਦਰ ਸਿੰਘ ਸਨ of Resham Singh, Amandeep Kaur son of Jaswant Singh, ਇਹ ਸਾਡੇ ਕੋਲ ਆਏ ਸੀ ਜੀ। ਕਹਿੰਦੇ ਅਸੀਂ ਕੁਆਰੇ ਹਾਂ, ਆਨੰਦ ਕਾਰਜ ਕੀਤੇ ਇਹਨਾਂ ਦੇ।
ਉਹਨਾਂ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਹੈਗਾ ਜੀ ਕੋਈ ਮੁੰਡੇ ਦਾ ਜੀ?
ਜੀ ਸਾਨੂੰ ਤਾਂ ਕਹਿੰਦੇ ਕੁਆਰੇ ਹਾਂ ਜੀ ਅਸੀਂ, ਸਾਨੂੰ ਸਰਟੀਫਿਕੇਟ ਆਪਦੇ ਦੇ ਗਏ ਹੋਰ।
ਐਫੀਡੇਵਿਟ ਵਗੈਰਾ ਦੇ ਕੇ ਗਏ?
ਐਫੀਡੇਵਿਟ ਦੇ ਕੇ ਗਏ ਜੀ।
ਅੱਛਾ, ਆਧਾਰ ਕਾਰਡ, ਕਾਗਜ਼ ਪੱਤਰ ਤੁਸੀਂ ਲਏ?
ਆਧਾਰ ਕਾਰਡ ਵਗੈਰਾ ਸਾਰਾ ਕੁਛ ਹੈ ਜੀ।
ਐਫੀਡੈਵਿਟ 'ਚ ਕੁਆਰੇ ਲਿਖਿਆ ਗਿਆ ਹੈਗਾ ਜੀ?
ਕੁਆਰੇ ਲਿਖਿਆ ਹੋਇਆ।